ਇੱਕ ਬੰਦਾ ਜਿਹੜਾ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰ ਰਿਹਾ ਹੋਵੇ ਔਰ ਇਹਦੀਆਂ ਦੋ ਜਨਾਨੀਆਂ ਪ੍ਰੀਤਿਕਾ ਮਲਿਕ ਤੇ ਪਾਇਲ ਮਲਿਕ ਅਰਮਾਨ ਮਲਿਕ ਦੇ ਨਾਲ ਮਿਲ ਕੇ ਉਸ ਕੁੜੀ ਨੂੰ ਇੰਜੈਕਸ਼ਨ ਕਰ ਰਹੀ ਹੋਵੇ ਡਰੱਗਸ ਦੇ, ਇਹਦਾ ਭਰਾ, ਇਹਦੀ ਭਰਜਾਈ ਔਰ ਜਿੰਨੇ ਵੀ ਇਹਦੇ ਬਰਾਤੀ ਆਏ ਸੀ ਵਿਆਹ 'ਚ, ਸਾਰਿਆਂ ਨੂੰ ਉਸ ਕੇਸ ਦੇ ਵਿੱਚ ਸੈਕਸ਼ਨ ਇੱਕ ਸੌ ਵੀਹ ਉਹਦੇ ਅੰਡਰ ਤੇ ਪੋਸਕੋ ਐਕਟ ਤੇ ਚਾਈਲਡ ਮੈਰਿਜ ਐਕਟ ਦੇ ਅੰਦਰ ਮੈਂ ਕੇਸ ਪਾਉਣ ਜਾ ਰਿਹਾ। ਜਦੋਂ ਸਤਾਰਾਂ ਸਾਲ ਦੀ ਕੁੜੀ ਨਾਲ ਤੁਸੀਂ ਉਹਦੀ ਸਹਿਮਤੀ, ਬਿਨਾਂ ਸਹਿਮਤੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਆਹ ਕਰਾ ਰਹੇ ਹੋ, ਤਾਂ ਉਹ ਕੈਟਾਗਰੀ ਵਿਆਹ 'ਚ ਨਹੀਂ ਆਊਗੀ, ਉਹ ਕੈਟਾਗਰੀ ਆਊਗੀ ਪੋਸਕੋ ਐਕਟ ਦੇ ਵਿੱਚ। ਇਹ ਦਿਹਾੜੀ ਕਰਦਾ ਹੁੰਦਾ ਸੀ ਰਾਜ ਮਿਸਤਰੀ ਦੇ ਨਾਲ, ਰਾਜ ਮਿਸਤਰੀ ਦੇ ਨਾਲ ਦਿਹਾੜੀ ਕਰਦਾ ਕਰਦਾ ਹੁਣ ਇਹਦੇ ਫੰਡ ਕਿੱਥੋਂ ਆਏ? ਮੈਂ ਇਨਕਮ ਟੈਕਸ ਕਮਿਸ਼ਨਰ ਨੂੰ ਇਹਦੀ ਕੰਪਲੇਂਟ ਕੀਤੀ। ਜਿਸ ਤਰ੍ਹਾਂ ਦਾ ਕੰਟੈਂਟ ਇਹ ਕ੍ਰੀਏਟ ਕਰ ਰਿਹਾ, ਮੈਂ ਬੋਲ ਵੀ ਨਹੀਂ ਸਕਦਾ, ਮੈਨੂੰ ਸ਼ਰਮ ਆਉਂਦੀ ਹੈ। ਇਹਦਾ ਕੰਟੈਂਟ ਜਿਹੜਾ ਜੱਜ ਸਾਹਿਬ ਅੱਗੇ ਲਾਇਆ, ਇਹ ਉਹਦਾ ਜਵਾਬ ਦੇਵੇ ਵੀ ਐਸਾ ਅਸ਼ਲੀਲ ਕੰਟੈਂਟ ਇੱਕ FACEBOOK ਤੇ INSTAGRAM ਤੇ ਦੋ ਦੋ ਜਨਾਨੀਆਂ, ਤਿੰਨ ਤਿੰਨ ਜਨਾਨੀਆਂ ਦਿਖਾਣੀਆਂ, ਜਿੰਮ ਦੇ ਵਿੱਚ ਗਲਤ ਕੱਪੜੇ ਪਾ ਕੇ ਵੀਡੀਓ ਬਣਾਉਣੀਆਂ, ਆਪਣੇ ਖੁਦ ਦੇ ਦੋ ਦੋ ਸਾਲ ਦੇ ਬੱਚਿਆਂ ਨੂੰ ਪਾਣੀ 'ਚ ਡੁਬੋਣਾ। ਅਰਮਾਨ ਮਲਿਕ, ਸੰਦੀਪ ਮਲਿਕ, ਸੰਦੀਪ ਜਾਂਗੜਾ, ਇਹ ਤਿੰਨੋਂ ਇੱਕੋ ਸ਼ਖਸ ਦੇ ਨਾਮ ਨੇ।
ਤੁਸੀਂ ਕੀ ਲੋੜ ਪਈ, ਤੁਹਾਨੂੰ ਲੱਗਿਆ ਵੀ ਅ, ਇੰਨੇ ਵਕੀਲਾਂ ਦੇ ਵਿੱਚੋਂ ਜਾਂ ਇੰਨੇ ਲੋਕਾਂ ਦੇ ਵਿੱਚੋਂ ਦਵਿੰਦਰ ਰਾਜਪੂਤ ਨੂੰ ਲੋੜ ਪਈ ਕਿ ਆਖਰ ਅਰਮਾਨ ਮਲਿਕ ਐਂ ਕਿਉਂ ਕਰ ਰਿਹਾ ਜੀ?
ਫਿਰ ਕਾਲੀ ਮਾਤਾ ਦਾ ਸਰੂਪ ਬਣਾਉਣਾ ਆਪਣੇ ਘਰ 'ਚ, ਹਨੂਮਾਨ ਜੀ ਦਾ ਰੂਪ ਬਣਾਉਣਾ ਆਪਣੇ ਬੈੱਡਰੂਮ 'ਚ, that is a crime.
ਕਿਉਂਕਿ ਦੇਖੋ, ਧਾਰਮਿਕ ਤੌਰ ਤੇ ਤਾਂ ਇਹ ਦੇਖਿਆ ਜਾਵੇ, ਉਦੋਂ ਬਾਅਦ ਦੇ ਵਿੱਚ ਜਿੰਨੇ ਅ, ਅ, ਸ਼ੰਕਰਾਚਾਰਿਆ ਨੇ ਕਈ ਉਹਨਾਂ ਕੋਲ ਵੀ ਅ, ਜਾ ਕੇ ਉੱਥੇ ਸੇਵਾ ਵੀ ਕਰੀ, ਭਾਵੁਕ ਵੀ ਹੋਏ, ਸਭ ਕੁਝ ਹੋਏ।
ਕਾਲੀ ਮਾਤਾ ਜੀ ਦੇ ਮੰਦਰ ਦੁਬਾਰਾ ਚਲੇ ਜਾਵੇ, ਸਾਡੇ ਪਿਛ ਆਪਣੇ ਜਿਹੜੇ ਉੱਥੇ ਭਵਨੇਸ਼ਵਰੀ ਨੰਦਗਿਰੀ ਜੀ ਹੈ, ਸਾਡੇ ਗੁਰੂ ਜੀ ਨੇ, ਗੁਰੂ ਮਾਤਾ ਜੀ, ਦੀਦੀ ਜੀ ਹੈ, ਉਹਨਾਂ ਨੂੰ ਜਾ ਕੇ ਦੱਸੇ ਜੀ ਮੈਂ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਸੀਗਾ ਟੀਕੇ ਲਗਾ ਕੇ, ਔਰ ਮੇਰੀ ਘਰ ਵਾਲੀਆਂ ਨੇ ਡਰੱਗਸ ਦੇ ਟੀਕੇ ਲਾਏ ਸੀ, ਔਰ ਮੈਂ ਸਤਾਰਾਂ ਸਾਲ ਦੀ ਕੁੜੀ ਦੇ ਨਾਲ ਵਿਆਹ ਕਰਾ ਕੇ ਉਸ ਤੋਂ ਬਾਅਦ ਉਸੀ ਵਿਆਹ ਦੇ ਦੌਰਾਨ ਮੈਂ ਪਾਇਲ ਨਾਲ ਵਿਆਹ ਕੀਤਾ, ਔਰ ਦੁਬਾਰਾ ਵਾਪਸ ਇੱਕ ਵਾਰ ਹੋਰ ਮੰਗ ਲਵੇ।
ਸਤਿ ਸ਼੍ਰੀ ਅਕਾਲ। ਇਹਨਾਂ ਦਿਨਾਂ ਦੇ ਦੌਰਾਨ ਇੱਕ ਮਸਲਾ ਖੈਰ ਧਿਆਨ 'ਚ ਹੀ ਹੈ ਤੁਹਾਡੇ, ਕਿਉਂਕਿ ਅਰਮਾਨ ਮਲਿਕ ਨੂੰ ਲੈ ਕੇ ਜਿਵੇਂ ਵਾਦ ਵਿਵਾਦ ਮਾਤਾ ਕਾਲੀ ਦੇ ਸਰੂਪ ਨੂੰ ਲੈ ਕੇ ਛਿੜਿਆ, ਉਦੋਂ ਬਾਅਦ ਦੇ ਵਿੱਚ ਹੁਣ ਕਾਨੂੰਨੀ ਲੜਾਈ ਵੀ ਸ਼ੁਰੂ ਹੋ ਗਈ ਹੈ। ਕਾਨੂੰਨੀ ਲੜਾਈ ਦੇ ਵਿੱਚ ਹਾਲਾਂਕਿ ਜੇ ਦੇਖਿਆ ਜਾਵੇ ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਚੁੱਕੇ ਗਏ ਨੇ। ਸਾਡੇ ਨਾਲ ਵਕੀਲ ਸਾਹਿਬ ਹੈਗੇ ਨੇਗੇ ਜਿਹੜੇ ਪਟਿਆਲਾ ਤੋਂ ਇਸ ਪੂਰੇ ਮਾਮਲੇ ਦੀ ਪੈਰਵਾਈ ਕਰ ਰਹੇ ਨੇ ਤੇ ਇਹਨਾਂ ਦੇ ਵੱਲੋਂ ਹੀ ਮਾਮਲਾ ਅੱਗੇ ਵਧਾਇਆ ਗਿਆ ਦਵਿੰਦਰ ਜੀ ਨੇ। ਅ, ਦਵਿੰਦਰ, ਅ, ਅ, ਪਹਿਲਾਂ ਦੀ ਗੱਲ ਇਹ ਵੀ ਆਖਰ ਤੁਸੀਂ ਕੀ ਲੋੜ ਪਈ, ਤੁਹਾਨੂੰ ਲੱਗਿਆ ਵੀ ਅ, ਇੰਨੇ ਵਕੀਲਾਂ ਦੇ ਵਿੱਚੋਂ ਜਾਂ ਇੰਨੇ ਲੋਕਾਂ ਦੇ ਵਿੱਚੋਂ ਦਵਿੰਦਰ ਰਾਜਪੂਤ ਨੂੰ ਲੋੜ ਪਈ ਕਿ ਆਖਰ ਅਰਮਾਨ ਮਲਿਕ ਐਂ ਕਿਉਂ ਕਰ ਰਿਹਾ ਜੀ? ਜਦਕਿ ਦੇਖਿਆ ਜਾਵੇ ਲੱਗਦਾ ਨਹੀਂ ਵੀ ਅਰਮਾਨ ਮਲਿਕ ਦਾ ਨਿੱਜੀ ਪਰਿਵਾਰਕ ਮਸਲਾ ਹੈ, ਘਰ ਵਾਲੀਆਂ ਸਵਾਲ ਚੁੱਕਣ ਨਾ ਚੁੱਕਣ, ਦਵਿੰਦਰ ਰਾਜਪੂਤ ਸਵਾਲ ਚੁੱਕ ਰਹੇ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਜੀ, ਉਹਦਾ ਪਰਿਵਾਰਕ ਮਸਲਾ ਕਿੱਦਾਂ ਹੈ? ਤੁਹਾਡੇ ਬੱਚੇ ਹੈ, ਮੇਰੇ ਬੱਚੇ ਹੈ, ਤੁਹਾਡੀ ਭੈਣ ਹੈ, ਮੇਰੀ ਭੈਣ ਹੈ, ਆਪਾਂ ਸਭ ਦੀਆਂ ਮਾਵਾਂ ਭੈਣਾਂ ਸਾਂਝੀਆਂ ਨੇ।
ਹੂੰ
ਇੱਕ ਸੱਭਿਆਚਾਰ ਹੈ ਸਾਡੇ Punjab ਦਾ, ਇੱਕ ਸੱਭਿਆਚਾਰ ਹੈ, ਸੰਸਕ੍ਰਿਤੀ ਹੈ ਸਾਡੇ ਭਾਰਤ ਦੇਸ਼ ਦੀ। ਇੱਕ ਬੰਦਾ ਜਿਹੜਾ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰ ਰਿਹਾ ਹੋਵੇ ਔਰ ਉਸ ਦਾ ਕੇਸ ਹਜੇ ਹੁਣ ਚੱਲ ਰਿਹਾ ਹੋਵੇ ਤੇ ਆ ਸਤੰਬਰ ਦੇ ਵਿੱਚ ਉਹਦੀ ਡੇਟ ਹੋਵੇ ਔਰ ਇਹਦੀਆਂ ਦੋ ਜਨਾਨੀਆਂ ਕ੍ਰਿਤਿਕਾ ਮਲਿਕ ਤੇ ਪਾਇਲ ਮਲਿਕ ਅਰਮਾਨ ਮਲਿਕ ਦੇ ਨਾਲ ਮਿਲ ਕੇ ਉਸ ਕੁੜੀ ਨੂੰ ਇੰਜੈਕਸ਼ਨ ਕਰ ਰਹੀ ਹੋਵੇ ਡਰੱਗਸ ਦੇ, ਜਿਹੜਾ ਕਿ ਐਫ ਆਈ ਆਰ 'ਚ ਲਿਖਿਆ ਹੋਇਆ ਬਕਾਇਦਾ।
ਨਹੀਂ, ਉਹ ਕੋਈ ਦੋਸ਼ੀ ਤਾਂ ਹੋਇਆ ਨਹੀਂ ਉਹਦੇ 'ਚ ਹਜੇ ਵੀ ਆਪਾਂ ਉਹਨੂੰ ਕਹਿ ਦਈਏ ਵੀ ਉਹਨੇ ਐਂ ਕਰਿਆ, ਉਹ ਤਾਂ ਆਰੋਪੀ ਹੈ। ਜਦੋਂ ਤੱਕ ਕੋਰਟ ਦਾ ਫੈਸਲਾ ਨਹੀਂ ਹੁੰਦਾ, ਆਪਾਂ ਕਹਿ ਸਕਦੇ ਹਾਂ ਉਹਨੂੰ ਇਸ ਤਰੀਕੇ ਦੇ ਨਾਲ?
ਸਰ ਦੇਖੋ, ਪੋਸਕੋ ਐਕਟ ਔਰ ਪੋਸਕੋ ਐਕਟ ਦੇ ਬਾਰੇ ਤੁਸੀਂ ਗੂਗਲ ਵੀ ਕਰੋ ਤਾਂ ਉਹ ਦੋਸ਼ੀ ਹੀ ਹੈ। ਜੇ ਅਗਰ ਉਹ ਕੁੜੀ ਨੇ ਬਿਆਨ ਦਿੱਤੇ ਆ ਜੱਜ ਸਾਹਿਬ ਕੋਲੇ ਔਰ ਉਹਦੇ ਵਿੱਚ ਇਹ ਸਜ਼ਾ ਭੁਗਤ ਕੇ ਆਇਆ, ਦੋ ਸੌ ਸੱਤਰ ਦਿਨ ਜੇਲ੍ਹ ਕੱਟ ਕੇ ਆਇਆ, ਇਹਦੀਆਂ ਘਰ ਵਾਲੀਆਂ ਕੇਸ ਦੇ ਵਿੱਚ ਤਰੀਕ ਤੇ ਜਾਂਦੀਆਂ ਨੇ ਨਾਲ ਇਹਦੇ। ਹੁਣ ਮੈਂ ਕੁਝ ਗੱਲਾਂ ਨਹੀਂ ਬੋਲਣਾ ਚਾਹੁੰਦਾ, ਬਟ ਇਹ ਦੋਸ਼ੀ ਹੋਇਆ।
ਹੂੰ। ਪਰ ਇਹਦੇ 'ਚ ਅ, ਅ, ਇਹ ਹੁਣ ਅ, ਤੁਹਾਨੂੰ ਕਿਉਂ ਲੱਗਿਆ ਵੀ ਇਹ ਮਸਲੇ ਦੇ ਵਿੱਚ ਐਂਟਰ ਹੋਣਾ ਜ਼ਰੂਰੀ ਹੈ? ਮੇਰਾ ਦੁਬਾਰੇ ਸਵਾਲ ਇਸ ਕਰਕੇ ਹੈ ਕਿ ਅ, ਦੇਖੋ, ਅ, ਹੋਰ ਵੀ ਵਕੀਲ ਹੈਗੇ ਨੇ, ਸੋਸ਼ਲੀ ਕਾਜ਼ ਦੇ ਵਾਸਤੇ ਬਹੁਤ ਵਕੀਲ ਨੇ ਜਿਹੜੇ ਕੇਸ ਲੜਦੇ ਨੇ, ਪਰ ਤੁਹਾਨੂੰ ਅ, ਕਿਉਂ, ਅ, ਕੀ ਕੋਈ ਨਿੱਜੀ ਤੌਰ ਤੇ ਤੁਹਾਨੂੰ ਲੱਗਿਆ ਵੀ ਅਰਮਾਨ ਮਲਿਕ ਗਲਤ ਹੈ?
ਹਾਂ ਹਾਂ ਹੂੰ ਹੂੰ ਨਹੀਂ, ਨਿੱਜੀ ਤੌਰ ਤੇ ਕੋਈ ਐਸਾ ਨਹੀਂ ਹੈ। ਮੈਂ ਇਹਦੀ ਇੱਕ ਵੀਡੀਓ, ਸਾਡੀ ਕਾਲੀ ਮਾਤਾ ਜੀ ਦੀ ਸਰੂਪ ਇਹਦੀ ਘਰ ਵਾਲੀ ਪਾਇਲ ਮਲਿਕ ਨੇ ਨੰਗੇ ਵਸਤਰਾਂ ਦੇ ਵਿੱਚ, ਮਤਲਬ ਅਸ਼ਲੀਲ ਵਸਤਰਾਂ ਦੇ ਵਿੱਚ ਉਹ ਪਹਿਨ ਕੇ ਸਿਰ 'ਤੇ ਮੁਕਟ ਰੱਖਿਆ, ਫਿਰ ਉਹਦੇ ਅਸ਼ਲੀਲ ਵਸਤਰਾਂ ਦੇ ਵਿੱਚ ਮੁਕਟ ਪੈਰਾਂ 'ਚ ਰੱਖਿਆ ਹੋਇਆ, ਜਿੱਥੋਂ ਇਹ ਵੀਡੀਓ ਵਾਇਰਲ ਹੋਈ ਔਰ ਸਾਰੇ Punjab ਦੇ ਵਿੱਚ, ਇੰਡੀਆ ਦੇ ਵਿੱਚ ਉਹ ਵੀਡੀਓ ਫੈਲੀ, ਜਿਹਦੇ ਕਰਕੇ ਸਾਰੇ ਜਿੰਨੇ ਵੀ ਸਾਡੇ ਸ- ਹਿੰਦੂ ਸੰਗਠਨ ਸੀਗੇ ਉਹਨਾਂ ਨੇ ਇਤਰਾਜ਼ ਜਗਾਇਆ ਔਰ ਇਹਦੀਆਂ ਵੱਖ-ਵੱਖ ਜ਼ਿਲ੍ਹੇ 'ਚ ਕੰਪਲੇਂਟਾਂ ਹੋਈਆਂ।
ਹੂੰ
ਉਹਦੇ ਵਿੱਚ ਹੀ ਮੈਂ ਵੀ ਕੰਪਲੇਨੈਂਟ ਬਣਿਆ, ਮੈਂ ਵੀ ਪ- ਪਟਿਆਲਾ ਪੁਲਿਸ ਨੂੰ ਕੰਪਲੇਂਟ ਕੀਤੀ।
ਹੂੰ ਹੂੰ
ਤਾਂ ਉਸ ਤੋਂ ਬਾਅਦ ਉਹ ਬੁਰਾ ਲੱਗਿਆ। ਫਿਰ ਉਸ ਤੋਂ ਬਾਅਦ ਜਦੋਂ ਇਸ ਦੀ ਘੋਖ ਕੱਢੀ ਗਈ ਵੀ ਅਰਮਾਨ ਮਲਿਕ ਹੈ ਕੀ ਚੀਜ਼, ਮੈਨੂੰ ਬਿਲਕੁਲ ਨਹੀਂ ਜਾਣਦਾ ਸੀ, ਨਾ ਮੈਨੂੰ ਇਹਦੀ ਘਰ ਵਾਲੀਆਂ ਦਾ ਪਤਾ ਸੀ, ਕਿਉਂਕਿ ਅਸੀਂ ਕੰਮਕਾਰ ਵਾਲੇ ਬੰਦੇ ਹਾਂ, ਸਵੇਰੇ ਆਪਣੇ ਕੰਮ 'ਤੇ ਚਲੇ ਗਏ, ਸ਼ਾਮ ਨੂੰ ਆ ਗਏ, ਸਾਨੂੰ ਇੰਨਾ ਟਾਈਮ ਹੀ ਨਹੀਂ ਹੁੰਦਾ।
ਹੂੰ
ਤਾਂ ਜਦੋਂ ਮੈਂ ਉਸ ਨੂੰ ਪੂਰਾ ਸਰਚ ਮਾਰਿਆ YouTube 'ਤੇ, ਗੂਗਲ ਦੇ ਵਿੱਚ, ਤਾਂ ਇਹਦੇ ਐਸੇ ਐਸੇ ਐਵੀਡੈਂਸ ਮੇਰੇ ਸਾਹਮਣੇ ਆਏ, ਜਿਵੇਂ ਕਿ ਆ ਜਿਹੜੀ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਇਹਨੇ ਕੀਤਾ, ਨਾਲ ਇਹਦੀਆਂ ਘਰ ਵਾਲੀਆਂ ਮੁਜਰਮ ਨੇ ਉਹ 'ਚ, ਉਹ ਵੀ YouTube 'ਤੇ ਹੀ ਮਿਲਿਆ ਮੈਨੂੰ। ਫਿਰ ਇਸ ਤੋਂ ਵੱਡਾ ਜੁਰਮ ਹੋਰ ਵੀ ਇਹਨੇ ਇੱਕ ਕੀਤਾ। ਇਹਨੇ ਇੱਕ ਸਤਾਰਾਂ ਸਾਲ ਦੀ ਲੜਕੀ, ਪਾਇਲ ਮਲਿਕ ਤੋਂ ਪਹਿਲਾਂ ਇੱਕ ਸਤਾਰਾਂ ਸਾਲ ਦੀ ਲੜਕੀ ਸੁਮਿਤਰਾ ਨਾਲ ਸ਼ਾਦੀ ਕੀਤੀ ਸੀ। ਸਤਾਰਾਂ ਦੀ ਹੋਵੇ, ਸੋਲਾਂ ਦੀ ਹੋਵੇ, ਇਹ ਮੈਂ ਨਹੀਂ ਕਹਿ ਰਿਹਾ, ਇਹ ਇਹ ਮੈਂ ਦੱਸ ਰਿਹਾ ਤੁਹਾਨੂੰ।
ਇਹ ਕਨਫਰਮ ਕਿਵੇਂ ਹੁੰਦਾ?
ਗੂਗਲ 'ਚ ਔਰ YouTube 'ਤੇ ਤੁਸੀਂ ਪਾਓ statement of Payal Malik on Sumitra wife of Armaan Malik, ਠੀਕ ਹੈ ਜੀ।
ਹੂੰ
ਉਸ ਸਟੇਟਮੈਂਟ ਦੇ ਵਿੱਚ ਇਹ ਕਲੀਅਰਲੀ ਪਾਇਲ ਮਲਿਕ ਹੀ ਕਹਿ ਰਹੀ ਹੈ ਵੀ ਇਹਨੇ ਸਤਾਰਾਂ ਸਾਲ ਦੀ ਕੁੜੀ ਨਾਲ ਵਿਆਹ ਕਰਾਇਆ ਸੀ। ਹੁਣ ਅੱਗੇ ਗੱਲ ਸੁਣਨ ਵਾਲੀ ਹੈ, ਜਦੋਂ ਸਤਾਰਾਂ ਸਾਲ ਦੀ ਕੁੜੀ ਨਾਲ ਤੁਸੀਂ ਉਹਦੀ ਸਹਿਮਤੀ, ਬਿਨਾਂ ਸਹਿਮਤੀ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਵਿਆਹ ਕਰਾ ਰਹੇ ਹੋ, ਤਾਂ ਉਹ ਕੈਟਾਗਰੀ ਵਿਆਹ 'ਚ ਨਹੀਂ ਆਊਗੀ, ਉਹ ਕੈਟਾਗਰੀ ਆਊਗੀ ਪੋਸਕੋ ਐਕਟ ਦੇ ਵਿੱਚ ਤੇ ਚਾਈਲਡ ਮੈਰਿਜ ਐਕਟ ਦੇ ਵਿੱਚ। ਉਹਦਾ ਕੇਸ ਮੈਂ ਕੱਲ੍ਹ ਉੱਨੀ ਤਰੀਕ ਨੂੰ, ਮੇਰੇ ਹਿਸਾਬ ਨਾਲ ਕੱਲ੍ਹ ਕੇਸ ਮੇਰਾ ਉਹ ਕੋਰਟ 'ਚ ਪੈ ਜਾਊਗਾ, ਜਿਹਦੇ ਵਿੱਚ ਮੈਂ ਇਹਦੀਆਂ ਦੋਨੋਂ ਭੈਣਾਂ, ਇਹਦਾ ਭਰਾ, ਇਹਦੀ ਭਰਜਾਈ ਔਰ ਜਿੰਨੇ ਵੀ ਇਹਦੇ ਬਰਾਤੀ ਆਏ ਸੀ ਵਿਆਹ 'ਚ, ਸਾਰਿਆਂ ਨੂੰ ਉਸ ਕੇਸ ਦੇ ਵਿੱਚ ਸੈਕਸ਼ਨ ਇੱਕ ਸੌ ਵੀਹ ਪੁਰਾਣਾ ਜਿਹੜਾ ਆਈ ਪੀ ਸੀ 'ਚ ਸੀ, ਉਹਦੇ ਅੰਡਰ ਤੇ ਪੋਸਕੋ ਐਕਟ ਤੇ ਚਾਈਲਡ ਮੈਰਿਜ ਐਕਟ ਦੇ ਅੰਦਰ ਮੈਂ ਕੇਸ ਪਾਉਣ ਜਾ ਰਿਹਾ, ਕਿਉਂਕਿ ਉਹ ਇੱਕ ਰੇਪ ਔਰ ਪੋਸਕੋ ਐਕਟ ਦੀ ਕੈਟਾਗਰੀ ਹੈ। ਇਹਨੂੰ ਕਿ ਤੂੰ ਸੁਪਰੀਮ ਕੋਰਟ ਸਾਹਿਬ ਦੇ ਵਕੀਲ ਵਕੀਲ ਸਾਹਿਬ ਨੂੰ ਕਿਸੇ ਨੂੰ ਮਿਲ ਲੈ, ਤੂੰ ਹਾਈ ਕੋਰਟ ਦੇ ਕਿਸੇ ਵਕੀਲ ਸਾਹਿਬ ਨੂੰ ਮਿਲ ਲੈ, ਜਾ ਕੇ ਡਿਸਕਸ ਕਰ ਲੈ ਵੀ ਤੇਰਾ ਜੁਰਮ ਬਣਦਾ ਹੈ। ਔਰ ਜਿਹੜੇ ਤੇਰੇ ਪਰਿਵਾਰਕ ਮੈਂਬਰ ਉਸ ਦੇ ਵਿੱਚ ਆਏ ਨੇ ਔਰ ਜਿਨ੍ਹਾਂ ਨੇ ਤੇਰਾ ਵਿਆਹ ਕਰਾਇਆ ਨੇ ਔਰ ਜਿਨ੍ਹਾਂ ਨੇ ਬਰਾਤ ਦੇ ਵਿੱਚ ਹਾਜ਼ਰੀ ਲਾਈ ਹੈ, ਉਹ ਸਾਰੇ ਬੰਦੇ ਉਸ ਕੈਟਾਗਰੀ 'ਚ ਆ ਗਏ, ਕਿਉਂਕਿ ਉਹ ਕੁੜੀ ਨਾਬਾਲਗ ਸੀ ਔਰ ਇਸਨੇ ਉਸ ਕੁੜੀ ਤੋਂ ਦੋ ਬੱਚੇ ਵੀ ਪੈਦਾ ਕੀਤੇ ਹੈ।
ਪਰ ਇਹਦੇ 'ਚ ਇੱਕ ਚੀਜ਼ ਹੋਰ ਕਨਫਰਮ ਕਰੋ ਥੋੜ੍ਹੀ ਜਿਹੀ, ਕਿਉਂਕਿ ਤੁਸੀਂ ਕਿਹਾ ਵੀ YouTube ਤੇ ਦੇਖ ਲਓ, Google ਤੇ ਦੇਖ ਲਓ, ਤੁਸੀਂ ਆਪ ਕਨਫਰਮ ਕਰਿਆ ਵੀ ਇਹ ਗੱਲ ਹੈਗੀ ਹੈ?
ਹੂੰ
YouTube Google ਦੇ ਉੱਤੇ ਤਾਂ ਜੇ ਕਹੀਏ ਕਿ ਜਿਵੇਂ ਕ- ਕੋਈ ਵੀ ਬੰਦਾ ਕਿਸੇ ਨੂੰ ਲੈ ਕੇ ਸਟੇਟਮੈਂਟ ਕੱਲ੍ਹ ਦੇ ਦਿੰਦਾ ਹੈ, ਉਹ ਇੱਕ ਤਰ੍ਹਾਂ ਦਾ ਨਾ ਸਰਚਿੰਗ ਰਿਕਾਰਡ ਬਣ ਜਾਂਦਾ ਹੈ ਤੇ ਸਰਚ ਦੇ ਵਿੱਚ ਉਹ ਚੀਜ਼ਾਂ ਆ ਜਾਂਦੀਆਂ ਨੇ।
ਹੂੰ
ਉਸ ਤੋਂ ਬਾਅਦ ਦੇ ਵਿੱਚ ਕਈ ਵਾਰ ਮਾਮਲੇ ਸ਼ਾਰਟ ਆਊਟ ਵੀ ਹੋ ਜਾਂਦੇ ਨੇਗੇ। ਇਹ ਅ, ਤੁਸੀਂ ਆਪ ਕਨਫਰਮ ਕਰਿਆ ਵੀ ਇਹ ਹੈਗੀ ਵੀ ਇਹ ਗੱਲ ਜਾਂ ਸਿਰਫ ਇੱਕ ਸੋਸ਼ਲ ਮੀਡੀਆ ਤੇ ਅ, ਤੁਰੀ ਫਿਰਦੀ ਚੀਜ਼ ਹੈ?
ਬਿਲਕੁਲ। ਸੋਸ਼ਲ ਮੀਡੀਆ ਦੇ ਵਿੱਚ ਇਹਦੀ ਵਾਈਫ ਪਾਇਲ ਮਲਿਕ ਦੀ ਅਸੈਪਟੈਂਸ ਹੈ, ਕੋਈ ਪ੍ਰੈਂਕ ਵੀਡੀਓ ਨਹੀਂ ਹੈ ਜਿਹੜੀ ਦੀ ਮੈਂ ਗੱਲ ਕਰ ਰਿਹਾ। ਮੈਂ ਜੱਜ ਸਾਹਿਬ ਦੇ ਅੱਗੇ ਲਾ ਚੁੱਕਿਆ, ਉਹ ਕੋਰਟ ਦੇ ਵਿੱਚ ਲੱਗ ਚੁੱਕਿਆ ਸਬੂਤ।
ਲੱਗ ਚੁੱਕਿਆ।
ਉਹਦੇ ਵਿੱਚ ਇਹਦੀ ਪਾਇਲ ਮਲਿਕ, ਇਹਦੀ ਜਿਹੜੀ ਵਾਈਫ ਹੈ ਕ੍ਰਿਤਿਕਾ ਮਲਿਕ, ਦੋਨੋਂ ਖੜੀਆਂ ਨੇ। ਉਹ ਵੀ ਇੱਕ ਵੀਡੀਓ ਉਹ ਹੈ ਜਿਹਦੇ 'ਚ ਇਹ ਆਪ ਕਹਿ ਰਹੀਆਂ ਵੀ ਇਹਨੇ ਇਹਦੀ ਚਾਈਲਡ ਮੈਰਿਜ ਸਤਾਰਾਂ ਸਾਲ ਦੀ ਉਮਰ 'ਚ ਇਹਦਾ ਵਿਆਹ ਹੋ ਗਿਆ ਸੀ। ਉਹ ਇਹਦੀ ਪਾਇਲ ਮਲਿਕ ਔਰ ਕ੍ਰਿਤਿਕਾ ਮਲਿਕ ਹੀ ਕਹਿ ਰਹੀਆਂ ਨੇ।
ਆਪਦੀ ਵੀ ਉਮਰ ਛੋਟੀ ਸੀ ਉਹਦੀ।
That that is statement, that is statement, that is not a prank video, that is a statement. ਉਸ ਤੋਂ ਬਾਅਦ ਇਹਨੇ ਇੱਕ ਅ, ਤੁਹਾਡੇ ਨਿਊਜ਼ ਚੈਨਲ ਦੇ ਉੱਪਰ ਕੱਲੀ ਪਾਇਲ ਮਲਿਕ ਦੀ ਇੰਟਰਵਿਊ ਹੈ ਵਾਈਟ ਕਲਰ ਦੀ ਡਰੈਸ ਦੇ ਵਿੱਚ, ਉਹਦੇ ਵਿੱਚ ਵੀ ਇਹਨੇ ਇਹੀ ਕਿਹਾ ਵੀ ਇਹਦੀ ਚਾਈਲਡ, ਮਤਲਬ ਬੱਚੇ, ਜਦੋਂ ਇਹ ਬੱਚਾ ਸੀਗਾ ਸਤਾਰਾਂ ਸਾਲ ਦੀ ਉਮਰ 'ਚ ਇਹਦਾ ਵਿਆਹ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅਸੀਂ ਉਹਦੇ ਨਾਲ ਡਿਵੋਰਸ ਕੀਤਾ ਜਾਂ ਸੈਟਲ ਕੀਤਾ। ਉਹ ਖੁਦ ਮੈਂ ਦੇਖੋ ਕੁਝ ਤੱਤ ਮੈਂ ਜੱਜ ਸਾਹਿਬ ਦੇ ਅੱਗੇ ਰੱਖੇ ਨੇ। ਹੁਣ ਇਹ ਆਪਣੀ ਕਲੀਅਰੈਂਸ ਦਊਗਾ ਨਾ, ਕੋਰਟ 'ਚ ਆਊਗਾ ਤਾਂ ਉਹ ਦੱਸੂਗਾ ਵੀ ਇਹਦਾ ਜਦੋਂ ਵਿਆਹ ਹੋਇਆ ਇਹਦੀ ਉਮਰ ਕਿੰਨੀ ਸੀ, ਸੁਮਿਤਰਾ ਦੀ ਉਮਰ ਕਿੰਨੀ ਸੀ, ਇਹਦਾ ਕਦੋਂ ਪਾਇਲ ਨਾਲ ਡਿਵੋਰਸ ਹੋਇਆ, ਕਦੋਂ ਇਹਦਾ ਸੁਮਿਤਰਾ ਨਾਲ ਡਿਵੋਰਸ ਹੋਇਆ, ਕਦੋਂ ਇਹਦਾ ਕ੍ਰਿਤਿਕਾ ਨਾਲ ਵਿਆਹ ਹੋਇਆ। ਇੱਥੇ ਦੋ ਵਿਆਹ ਦੀ ਗੱਲ ਨਹੀਂ, ਮੈਂ ਤਿੰਨ ਵਿਆਹ ਦੀ ਗੱਲ ਕਰ ਰਿਹਾ। ਤੁਸੀਂ ਜਿਵੇਂ ਇਹ ਇੱਕ ਮੈਂ ਇਹਦੀ ਵੀਡੀਓ ਦੇਖੀ ਸੀ ਕਿਸੇ ਦੇ ਫੋਨ ਦੇ ਵਿੱਚ ਵੀ ਇਹ ਕਹਿ ਰਿਹਾ ਹੈ ਕਿ ਪਤਨੀ ਇਤਰਾਜ਼ ਕਰ ਸਕਦੀ ਹੈ ਜੇ
ਹਾਂ ਬਿਲਕੁਲ ਬਿਲਕੁਲ, ਇਹ ਮੈਂ ਮੈਨੇ ਵੀ ਪੁੱਛਿਆ ਉਹਨਾਂ ਨੂੰ, ਉਹ ਕਹਿੰਦੇ ਵੀ ਜਦੋਂ ਘਰੇ ਕੋਈ ਇਤਰਾਜ਼ ਨਹੀਂ ਕਰ ਰਿਹਾ ਤਾਂ ਬਾਹਰ ਵਾਲਾ ਕੌਣ ਹੁੰਦਾ ਗਾ ਇਤਰਾਜ਼?
ਮੈਂ ਹਾਂ, ਹੁਣ ਸੁਣੋ ਨਾ, ਇੱਥੇ ਗੱਲ ਕੱਲਾ ਦੋ ਵਿਆਹ ਦੀ ਤਾਂ ਆ ਹੀ ਨਹੀਂ ਰਹੀ, ਇੱਥੇ ਵਿਆਹ ਆ ਰਹੀ ਹੈ ਤਿੰਨ ਵਿਆਹ ਦੀ। ਇੱਕ ਬੱਚੇ ਦੇ ਨਾਲ ਵਿਆਹ ਕਰਨ ਦੀ, ਫਿਰ ਉਸ ਬੱਚੇ ਤੋਂ ਅੱਗੇ ਬੱਚੇ ਜੰਮਣ ਦੀ, ਫਿਰ ਉਸ ਬੱਚੇ ਤੋਂ ਜਦੋਂ ਦੋ ਬੱਚੇ ਜੰਮੇ ਗਏ ਉਹ ਪੋਸਕੋ ਐਕਟ 'ਚ ਆ ਗਿਆ ਤੇ ਚਾਈਲਡ ਐਕਟ ਮੈਰਿਜ ਐਕਟ 'ਚ ਆ ਗਿਆ। ਉਸ ਤੋਂ ਬਾਅਦ ਪਾਇਲ ਆਈ ਨਾ, ਉਹ ਪਾਇਲ ਦੀ ਐਂਟਰੀ ਉਸ ਤੋਂ ਬਾਅਦ ਹੁੰਦੀ ਹੈ।
ਪਰ ਜੇ ਆਪ ਨੂੰ ਆਪ ਵੀ ਨਾਬਾਲਿਗ ਹੋਇਆ ਫਿਰ ਅ, ਫਿਰ ਤਾਂ ਪਰਿਵਾਰ ਦੇ ਆ ਗਈ ਨਾ ਗੱਲ।
ਸਰ ਮੈਂ ਤੁਹਾਨੂੰ ਉਹੀ ਕਹਿ ਰਿਹਾ, ਪੂਰਾ ਪਰਿਵਾਰ ਜਿੰਨਾ ਵੀ ਇਹਦੇ ਵਿਆਹ 'ਚ ਭੰਗੜਾ ਪਾ ਕੇ ਆਇਆ ਨਾ, ਜਿੰਨਾ ਵੀ ਇਹਦਾ ਪਰਿਵਾਰ, ਉਹ ਸਾਰਾ ਪਰਿਵਾਰ ਮੁਜਰਮ ਹੈ ਉਹਦੇ ਵਿੱਚ। ਇਹਨੂੰ ਕਿਹਾ ਕਿਸੇ ਵਕੀਲ ਸਾਹਿਬ ਨਾਲ ਸਲਾਹ ਕਰ ਲੈ, ਇਹ ਕੋਈ ਵਕੀਲ ਥੋੜ੍ਹੀ ਹੈ।
ਗੂਗਲ ਕਰ ਲੈ, ਲਾਅ ਦੀਆਂ ਕਿਤਾਬਾਂ ਖਰੀਦ ਲਓ, ਉਹ 'ਚ ਪੜ੍ਹ ਲਓ।
ਪਰ ਜਦੋਂ ਇੰਨਾ ਵੱਡਾ ਮਾਮਲਾ ਚਲਿਆ ਗਿਆ, ਲਾਜ਼ਮੀ ਜਿਹੀ ਗੱਲ ਆ, ਉਹਨਾਂ ਨੇ ਵਕੀਲਾਂ ਨਾਲ ਗੱਲ ਕਰੀ ਹੋਣੀ ਹੈ।
ਹੂੰ ਹੂੰ
ਪਰ ਦਵਿੰਦਰ ਜੀ, ਜੇ ਇਹ ਠੀਕ ਹੈ ਜਿਹੜਾ ਜਿਸ ਤਰ੍ਹਾਂ ਦੇ ਨਾਲ ਤੁਸੀਂ ਹੁਣ ਸਵਾਲ ਚੁੱਕ ਰਹੇ ਹੋ, ਆਪਦੀ ਵੱਲੋਂ ਉਹਨਾਂ ਨਾਲ ਮੈਂ ਵੀ ਗੱਲ ਕਰੀ ਆ, ਉਹਨਾਂ ਨੇ ਤਮਾਮ ਚੀਜ਼ਾਂ ਤੇ ਹੀ ਗੱਲ ਮੁੜ ਕੇ ਤਾਂ ਗੱਲ ਫੇਰ ਉੱਥੇ ਆ ਜਾਂਦੀ ਹੈ ਵੀ ਚਲੋ ਜੇ ਹੁਣ ਦੋ ਵਿਆਹਾਂ ਦੀ ਗੱਲ ਕਰਦੇ ਆ, ਮਸਲਾ ਤਾਂ ਪਹਿਲਾਂ ਸਟਾਰਟਿੰਗ ਤਾਂ ਦੋ ਵਿਆਹਾਂ ਦਾ ਸੀ ਨਾ, ਇਹ ਤਾਂ ਰਿਸਰਚ ਉਦੋਂ ਬਾਅਦ ਚ ਨਿਕਲਿਆ ਵੀ ਤੀਜਾ ਵਿਆਹ ਵਾਲੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ।
ਹੂੰ ਹੂੰ ਹੂੰ
ਦੋ ਵਿਆਹਾਂ ਦੇ ਵਿੱਚ ਜਾਂ ਤੀਜੇ ਵਿਆਹ 'ਚ ਮੇਰੇ ਪੁੱਛਣ ਦਾ ਮੈਂ ਫੇਰ ਆਪਦੇ ਪਹਿਲੇ ਸਵਾਲ ਤੇ ਆਉਂਗਾ ਦੁਬਾਰੇ ਕਿ ਆਪਾਂ ਨੂੰ ਕੀ ਲੋੜ ਲੱਗਦੀ ਆ ਤੁਹਾਨੂੰ ਕਿ ਅਰਮਾਨ ਮਲਿਕ ਨੂੰ ਲੈ ਕੇ ਇੰਨਾ ਜ਼ਿਆਦਾ ਵਿਚਾਰ ਚਰਚਾ ਹੋਵੇ, ਇੰਨਾ ਜ਼ਿਆਦਾ ਉਹ ਹੋਵੇ, ਉਹਦੇ 'ਚ ਤੁਹਾਡੀ ਕੀ ਇੰਡੀਕੇਸ਼ਨ ਆ?
ਹੂੰ
ਤੁਸੀਂ ਕੀ ਚਾਹੁੰਦੇ ਹੋ ਵੀ ਆਉਂਦੇ ਸਮੇਂ ਦੌਰਾਨ ਕੀ ਹੋਊ ਇਹ ਜੀ ਚੀਜ਼ ਇਹਦੇ ਨਾਲ?
ਅਰਮਾਨ ਮਲਿਕ, ਸੰਦੀਪ ਮਲਿਕ, ਸੰਦੀਪ ਝਾਂਗੜਾ, ਇਹ ਤਿੰਨੋਂ ਇੱਕੋ ਸ਼ਖਸ ਦੇ ਨਾਮ ਨੇ। ਮੇਰਾ ਕੋਈ ਇਹਦੇ ਨਾਲ ਪਰਸਨਲ ਰੰਜਿਸ਼ ਨਹੀਂ ਹੈ, ਨਾ ਮੇਰਾ ਇਹਦੇ ਨਾਲ ਕੋਈ ਪਰਸਨਲ, ਮੈਂ ਇਹਦੇ ਨਾਲ ਕੋਈ ਜ਼ਮੀਨ ਨਹੀਂ ਵੰਡਣੀ ਪੰਜਾਬੀ 'ਚ ਕਹੀਏ ਤਾਂ। ਮਗਰ ਸੱਭਿਆਚਾਰ, ਜਿਹੜਾ Punjab ਦਾ ਸੱਭਿਆਚਾਰ ਹੈ, ਉਹ ਇਹਨੇ ਜਦੋਂ ਮੈਂ ਇਹਦੀ ਡਿਟੇਲ ਦੇ ਵਿੱਚ ਜਾਂਚ ਕੀਤੀ ਨਾ, ਮੈਂ ਪਹਿਲਾਂ ਵੀ ਕਈ ਵੀਡੀਓ 'ਚ ਮੈਂ ਬੋਲ ਚੁੱਕਿਆ, ਜਿਸ ਤਰ੍ਹਾਂ ਦਾ ਕੰਟੈਂਟ ਇਹ ਕ੍ਰੀਏਟ ਕਰ ਰਿਹਾ, ਮੈਂ ਬੋਲ ਵੀ ਨਹੀਂ ਸਕਦਾ, ਮੈਨੂੰ ਸ਼ਰਮ ਆਉਂਦੀ ਹੈ। ਇਹਦਾ ਕੰਟੈਂਟ ਜਿਹੜਾ ਜੱਜ ਸਾਹਿਬ ਅੱਗੇ ਲਾਇਆ, ਇਹ ਉਹਦਾ ਜਵਾਬ ਦੇਵੇ ਵੀ ਐਸਾ ਅਸ਼ਲੀਲ ਕੰਟੈਂਟ ਇੱਕ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਦੋ ਦੋ ਜਨਾਨੀਆਂ, ਤਿੰਨ ਤਿੰਨ ਜਨਾਨੀਆਂ ਦਿਖਾਣੀਆਂ, ਜਿੰਮ ਦੇ ਵਿੱਚ ਗਲਤ ਕੱਪੜੇ ਪਾ ਕੇ ਵੀਡੀਓ ਬਣਾਉਣੀਆਂ, ਆਪਣੇ ਖੁਦ ਦੇ ਦੋ ਦੋ ਸਾਲ ਦੇ ਬੱਚਿਆਂ ਨੂੰ ਪਾਣੀ 'ਚ ਡੁਬੋਣਾ, ਫਿਰ ਉਹਨੂੰ ਲਿਫਟ 'ਚ ਬੰਦ ਕਰ ਦੇਣਾ ਵਿਊਜ਼ ਲੈਣ ਲਈ, ਸਿਰਫ ਵਿਊਜ਼ ਲੈਣ ਲਈ ਉਹ ਕ੍ਰਾਈਮ ਹੈ। ਔਰ ਆਪਣੇ ਘਰ 'ਚ ਫਿਰ ਕਾਲੀ ਮਾਤਾ ਦਾ ਸਰੂਪ ਬਣਾਉਣਾ ਆਪਣੇ ਘਰ 'ਚ, ਹਨੂੰਮਾਨ ਜੀ ਦਾ ਰੂਪ ਬਣਾਉਣਾ ਆਪਣੇ ਬੈੱਡਰੂਮ 'ਚ, that is a crime. ਉਹ ਸੱਭਿਆਚਾਰ ਦੀ ਘਾਣ ਲੱਗ ਰਹੀ ਹੈ ਸਾਡੇ Punjab ਦਾ ਸੱਭਿਆਚਾਰ ਬਚਾਉਣ ਲਈ ਮੈਂ ਇਸ ਨੂੰ ਮੁੱਦੇ ਨੂੰ ਚੱਕਿਆ। ਦੂਜੀ ਗੱਲ, ਇਹ ਕਹਿ ਰਿਹਾ ਵੀ ਮੈਨੂੰ ਸੰਮਨ ਨਹੀਂ ਭੇਜ ਸਕਦਾ, ਮੇਰੇ ਫੋਨ 'ਤੇ ਸੰਮਨ ਭੇਜੇ, ਮੇਰੇ ਵਕੀਲ ਨੂੰ ਸੰਮਨ ਭੇਜੇ। ਇਹ ਖੁਦ ਹੀ ਐਕਸੈਪਟ ਕਰ ਰਿਹਾ ਵੀ ਸੰਮਨ ਭੇਜੇ, ਤਾਂ ਇਹ ਮੰਨ ਗਿਆ ਵੀ ਸੰਮਨ ਇਹਨੂੰ ਮਿਲ ਗਏ। ਹੁਣ ਮੈਂ ਕਾਨੂੰਨ ਦੱਸਦਾ, Under the guidelines of B N S S and B N S, ਜਿਹੜੇ ਲੇਟੈਸਟ ਲਾਜ਼ ਹੈ ਮੋਦੀ ਸਾਹਿਬ ਨੇ ਹੁਣੇ ਚੇਂਜ ਕੀਤੇ ਆ ਦੋ ਹਜ਼ਾਰ ਤੇਈ 'ਚ, ਕੋਈ ਵੀ ਗੂਗਲ ਕਰਕੇ ਦੇਖ ਲੇ, ਡਿਜੀਟਲੀ ਈਮੇਲ ਦੇ ਉੱਪਰ ਔਰ WhatsApp ਦੇ ਉੱਪਰ with the permission of court and with the proper, ਜਿਹੜਾ ਅਸੀਂ ਆਪਾਂ ਕਾਨੂੰਨ ਦੀ ਲੈਂਗੁਏਜ 'ਚ ਕਹੀਏ ਵੀ ਹਾਂ, ਅਸੀਂ ਕੋਈ ਵੀ ਕੋਰਟ, ਕੋਈ ਵੀ ਬੰਦਾ ਤੁਹਾਨੂੰ WhatsApp ਦੇ ਉੱਪਰ ਪੁਲਿਸ ਵੀ ਸੰਮਨ ਭੇਜ ਸਕਦੀ ਹੈ, ਤੁਹਾਡੇ ਈਮੇਲ ਤੇ ਵੀ ਭੇਜ ਸਕਦੀ ਹੈ, ਰਜਿਸਟਰਡ ਪੋਸਟ ਤੇ ਵੀ ਭੇਜ ਸਕਦੀ ਹੈ, ਇਲੈਕਟ੍ਰੋਨਿਕ ਮੋਡ ਦੇ ਨਾਲ ਤੁਹਾਨੂੰ ਸੰਮਨ ਭੇਜੇ ਜਾ ਸਕਦੇ ਨੇ। ਇਹ ਲੇਟੈਸਟ ਕਾਨੂੰਨ ਹੈ।
ਪਰ ਇਹਦੇ ਚ ਦਵਿੰਦਰ ਜੀ, ਜਿਵੇਂ ਸ਼ੁਰੂਆਤ ਮਾਤਾ ਕਾਲੀ ਦੇ ਸਰੂਪ ਨੂੰ ਲੈ ਕੇ ਹੋਈ, ਉਹਨਾਂ ਦੇ ਜਿਸ ਤਰ੍ਹਾਂ ਦਾ ਸਵਾਂਗ ਰਚਿਆ ਗਿਆ ਉਹਨੂੰ ਲੈ ਕੇ ਹੋਈ, ਵੈਸੇ ਤੁਹਾਨੂੰ ਨਹੀਂ ਲੱਗਦਾ ਹੈਗਾ, ਕਿਉਂਕਿ ਇਹ ਗੱਲ ਉਹਨੇ ਵੀ ਕਹੀ ਖੈਰ, ਤੇ ਇਹ ਫਿਰ ਬਾਅਦ ਦੇ ਵਿੱਚ ਜੇ ਕਹੀਏ ਕਿ ਇੱਕ ਚਰਚਾ ਦਾ ਵਿਸ਼ਾ ਵੀ ਬਣੀ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਨਾਲ ਬਣਦੇ ਨੇ, ਕਰਦੇ ਨੇ, ਉਹ ਤਾਂ ਮਾਫੀ ਵੀ ਨਹੀਂ ਮੰਗਦੇ।
ਹੂੰ
ਇਹਨੇ ਤਾਂ ਜੇ ਕਹੀਏ ਕਿ ਕਿੰਨੇ ਜਗ੍ਹਾ ਤੇ ਜਿਵੇਂ ਕਹਿ ਦਈਏ ਪੰਜਾਬੀ 'ਚ ਵੀ ਨੱਕ ਰਗੜ ਲਿਆ, ਆਪਾਂ ਫਿਰ ਵੀ ਮੰਨਣ ਨੂੰ ਨਹੀਂ ਤਿਆਰ।
ਇੱਕ ਗੱਲ ਦੱਸੋ ਸਰ, ਮਾਫੀ ਦੀ ਗੱਲ ਆਂਦੀ ਹੋਈ ਨਹੀਂ।
ਐਨੀ ਮਾਫੀ ਤਾਂ ਕੋਈ ਮੰਗਦਾ ਨਹੀਂ ਸ਼ਾਇਦ ਜਿੰਨੀ ਮੰਗ
ਇਹਨੇ ਆਪਣਾ ਜੁਰਮ ਕਬੂਲਿਆ, ਮਾਫੀ ਥੋੜੀ ਮੰਗੀ ਹੈ। ਇਹਨੇ ਕਿਹਾ ਜੀ ਹਾਂ, ਮੇਰੇ ਤੋਂ ਗਲਤੀ ਹੋ ਗਈ, ਮੈਂ ਸ਼ਾਰਟ ਡਰੈਸ ਪਾ ਕੇ ਰੂਪ ਬਣਾਇਆ।
ਹੂੰ
ਫਿਰ ਇਹਨੇ, ਇਹ ਵੀਡੀਓਜ਼ ਕ੍ਰੀਏਟਰ ਹੈ ਨਾ, ਤਾਂ ਇਹਨੇ ਘਰ ਦੇ ਵਿੱਚ ਉਹੀ ਡਰੈਸ ਪਾ ਕੇ ਦੁਬਾਰਾ ਵੀਡੀਓਜ਼ ਬਣਾਈਆਂ ਨੇ। ਇਹਨੇ ਜਿਹੜਾ ਐਵੀਡੈਂਸ ਹੈ ਉਹਨੂੰ ਟੈਂਪਰ ਕੀਤਾ। ਫਰਜ਼ ਕਰੋ ਮੇਰੇ ਕੋਲੇ ਹਨੂਮਾਨ ਜੀ ਦੇ ਕੱਪੜੇ ਪਏ ਆ ਘਰੇ, ਇਹਦੇ ਕੋਲ, ਇਹਦੀ ਗੱਲ ਕਰ ਰਿਹਾ, ਅਰਮਾਨ ਮਲਿਕ ਕੋਲੇ ਘਰੇ ਹਨੂਮਾਨ ਜੀ ਦੇ ਕੱਪੜੇ ਸੀਗੇ, ਇਹਨੇ ਬਾਅਦ ਦੇ ਵਿੱਚੋਂ ਨਹੀਂ ਵੀਡੀਓ ਬਣਾ ਸਕਦਾ। ਇਹ ਮਸਲਾ ਚੱਲ ਰਿਹਾ ਇੱਕੀ ਤਰੀਕ ਤੋਂ, ਇੱਕੀ ਤਰੀਕ ਤੋਂ ਲੈ ਕੇ ਅੱਜ ਅਠਾਰਾਂ ਤਰੀਕ ਹੈ, ਕਿੰਨੇ ਦਿਨ ਹੋ ਗਏ? ਕੀ ਇਹਦੇ ਕੋਲ ਕੈਮਰੇ ਨਹੀਂ ਹੈ? ਕੀ ਇਹਦੇ ਕੋਲ ਡਰੈਸਿਸ ਨਹੀਂ ਹੈ? ਕੀ ਇਹਦੇ ਕੋਲ ਸਟਾਫ ਨਹੀਂ ਹੈ?
ਹੂੰ
ਇਹਨੇ ਦੁਬਾਰਾ ਫਿਰ ਟੈਂਪਰਿੰਗ ਆਫ ਐਵੀਡੈਂਸ ਵੀ ਕੀਤਾ ਵੀ ਦੁਬਾਰਾ ਹਨੂਮਾਨ ਜੀ ਦਾ ਰੂਪ ਕਿਸੇ ਹੋਰ ਬੰਦੇ ਤੋਂ ਬਣਵਾ ਕੇ, ਮਤਲਬ ਆਪਣੇ ਬੱਚਿਆਂ ਨੂੰ ਵਿੱਚ ਇਨਵੋਲਵ।
ਨਹੀਂ, ਪਰ ਹੋਰ ਬਹੁਤ ਸਾਰੇ ਸੋਸ਼ਲ media ਦੇ ਅਕਾਊਂਟ ਨੇ।
ਇੱਕ ਮਿੰਟ ਪਹਿਲਾਂ let let me let me finish let me finish let me finish first.
ਹੂੰ
ਗੱਲ ਫਿਰ ਅਧੂਰੀ ਰਹਿ ਜਾਂਦੀ ਹੈ। ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਮੈਂ ਤੁਹਾਡਾ ਸਤਿਕਾਰ ਕਰਦਾ, ਮਗਰ ਤੁਸੀਂ ਗੱਲ ਨੂੰ ਸਮਝੋ ਪਹਿਲਾਂ।
ਹੂੰ ਹੂੰ ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਆਉਣ ਦਿਓ। ਹੂੰ
ਇਹਨੇ ਸਭ ਤੋਂ ਪਹਿਲਾਂ ਮਾਤਾ ਕਾਲੀ ਦਾ ਸਵਰੂਪ ਧਾਰਿਆ, ਅਰਮਾਨ ਮਲਿਕ ਨੇ ਹਨੂਮਾਨ ਜੀ ਦਾ ਸਵਰੂਪ ਧਾਰਿਆ ਆਪਣੇ ਬੈੱਡਰੂਮ 'ਚ, ਆਪਣੇ ਘਰ 'ਚ। That is crime. ਕੋਈ ਸ਼ਰਧਾ ਨਹੀਂ ਉੱਥੇ ਕੋਈ। ਜੋ ਸਾਡੇ ਮੰਦਰਾਂ ਦੇ ਵਿੱਚ ਜਾਂ ਝਾਕੀਆਂ ਦੇ ਵਿੱਚ ਸਵਰੂਪ ਬਣਦੇ ਆ, that is different thing. ਉਹ ਐਦਾਂ ਨਹੀਂ ਬਣਦੇ, ਉਹ ਪੂਰੀ ਮਰਿਆਦਾ ਨਾਲ ਬਣਦੇ ਆ। ਘਰ, ਅਸੀਂ ਘਰ 'ਚ ਨਹੀਂ ਸਵਰੂਪ ਬਣਾ ਸਕਦੇ, that is punishable. ਔਰ ਸਭ ਤੋਂ ਵੱਡੀ ਗੱਲ, ਵਿਊਜ਼ ਲੈਣ ਲਈ ਜੇ ਕੋਈ ਕੰਮ ਸਿਰਫ ਵਿਊਜ਼ ਲੈਣ ਲਈ, ਆਪਣੀ ਟੀ ਆਰ ਪੀ ਵਧਾਉਣ ਲਈ ਜਾਂ ਆਪਣੇ ਪੈਸੇ ਨੂੰ ਕਮਾਉਣ ਲਈ ਕੀਤਾ ਜਾਂਦਾ, that is crime. ਫਿਰ ਇਸਨੇ ਕੀ ਕੀਤਾ? ਜਿਸ ਨੇ ਟੈਂਪਰਿੰਗ ਆਫ ਐਵੀਡੈਂਸ ਇੱਦਾਂ ਕੀਤਾ, ਮੇਰੀ ਗੱਲ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਵੀ ਆਮ ਜਨਤਾ ਨੂੰ ਸਮਝ ਆਵੇ।
ਹੂੰ
ਇਹਨੇ ਉਹੀ ਡਰੈਸਾਂ ਨਾਲ ਦੁਬਾਰਾ ਵੀਡੀਓ ਬਣਾਈਆਂ, ਉਹਨਾਂ 'ਚ ਆਪਣੇ ਬੱਚੇ ਐਂਟਰ ਕੀਤੇ, ਉਹਦੇ ਵਿੱਚ ਇਹਨੇ ਆਪਣੇ ਆਪ ਨੂੰ ਕਾਲੀ ਟੀ-ਸ਼ਰਟ ਦੇ ਵਿੱਚ ਐਂਟਰ ਕੀਤਾ। That is ਦੁਬਾਰਾ ਬਣਾਈਆਂ ਗਈਆਂ ਹੋਈਆਂ ਵੀਡੀਓ, ਨਾਟ ਉਹ ਪੁਰਾਣੀ ਵੀਡੀਓ।
ਪਰ ਗੱਲ ਉੱਥੇ ਆ ਜਾਂਦੀ ਹੈ, ਲੋਕ ਵੀ ਇਹ ਚੀਜ਼ ਨੂੰ ਲੈ ਕੇ ਜਦੋਂ ਆਪਾਂ ਵੀਡੀਓਜ਼ ਪੈਂਦੇ ਨੇ, ਲੋਕ ਲੋਕ ਨੀਚੇ ਲਿਖਦੇ ਨੇ, ਚਲੋ ਮੰਨ ਲਿਆ ਵੀ ਦੋ ਤੋਂ ਚਾਰ ਤੋਂ ਆਪ ਕਰਾ ਲੂਗਾ ਬੰਦਾ, ਪੰਜ ਸੱਤ ਜਾਂ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਨੇ ਲਿਖੀ ਇਹ ਚੀਜ਼, ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਦੇ ਅਕਾਊਂਟਸ ਦਿਖਾਏ ਜਿੱਥੇ ਲੋਕ ਇਸ ਤਰ੍ਹਾਂ ਦੇ ਨਾਲ ਅਲੱਗ-ਅਲੱਗ ਜੇ ਜੇ ਕਹੀਏ ਹਿੰਦੂ ਧਰਮ ਦੇ ਦੇਵੀ ਦੇਵਤਿਆਂ ਦੇ ਉਹ ਸਰੂਪ ਲੈਂਦੇ ਰਹੇ, ਤੇ ਉਦੋਂ ਬਾਅਦ ਦੇ ਵਿੱਚ ਕਿਸੇ ਨੇ ਮਾਫੀ ਵੀ ਨਹੀਂ ਮੰਗੀ।
ਹੂੰ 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 ਹੂੰ
ਅਰਮਾਨ ਵੀ ਇਹ ਗੱਲ ਕਹਿੰਦਾ ਕਿ ਹੋਰ ਕਹਿੰਦਾ ਗੋਲੀ ਮਾਰਦੀ ਹੈ, ਜਦਕਿ ਅਸੀਂ ਤਾਂ ਹਰ ਇੱਕ ਚੀਜ਼ ਦੀ ਮਾਫੀ ਮੰਗ ਲਈ, ਨੱਕ ਰਗੜ ਲਏ, ਅਸੀਂ ਉਹ ਚੀਜ਼ਾਂ ਵੀ ਕਰ ਰਹੀਆਂ ਜਿਹੜੀਆਂ ਅੱਜ ਤੱਕ ਸ਼ਾਇਦ ਕਿਸੇ ਨੇ ਮਾਫੀ ਮੰਗਣ ਵਾਸਤੇ ਕਰੀਆਂ ਹੀ ਨਹੀਂ ਗੀਆਂ, ਫਿਰ ਵੀ ਆਪਾਂ ਰਾਜੀ ਕਿਉਂ ਨਹੀਂ?
ਮੈਨੂੰ ਇੱਕ ਗੱਲ ਦੱਸੋ, ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ, ਇਹਦੀ ਘਰ ਵਾਲੀ ਨੇ ਉਹਨੂੰ ਡਰੱਗਸ ਦਿੱਤੇ, ਪੁਲਿਸ ਦੀ ਐਫ ਆਈ ਆਰ ਕਹਿ ਰਹੀ ਹੈ, ਕੋਰਟ ਦਾ ਰਿਕਾਰਡ ਕਹਿ ਰਿਹਾ, ਕੋਈ ਮਾਫੀ ਦੇਗਾ ਇਸ ਤੇ?
ਪਰ ਉਹ ਤਾਂ ਆਰੋਪੀ ਹੈ ਨਾ ਜੀ ਹਜੇ ਦੋਸ਼ੀ। ਮੈਂ ਤਾਂ ਤੁਸੀਂ ਤਾਂ ਆਪ ਵਕੀਲ ਹੋ, ਤੁਸੀਂ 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 ਕਿਉਂ ਮੰਨੋ ਇਸ ਚੀਜ਼ ਨੂੰ ਕਹਿੰਦੇ?
ਚਲੋ ਜੇ ਬੰਦਾ ਜੇ ਬੰਦੇ ਦੀ ਐਫ ਆਈ ਆਰ ਹੋਈ ਹੈ, ਦੋ ਸੌ ਸੱਤਰ ਦਿਨ ਜੇਲ੍ਹ ਕੱਟ ਕੇ ਆਇਆ, ਪੁਲਿਸ ਨੇ ਸਾਰਾ ਰਿਕਾਰਡ ਜੱਜ ਸਾਹਿਬ ਦੇ ਅੱਗੇ ਪੇਸ਼ ਕੀਤਾ ਹੈ, ਕੁਛ ਤਾਂ ਹੋਇਆ ਹੋਣਾ। ਦੋਸ਼ੀ ਹੈ ਨਹੀਂ ਹੈ ਉਹ ਕੋਰਟ ਡਿਸਾਈਡ ਕਰੇਗਾ, ਮੈਂ ਮੰਨਦਾ, ਬਟ ਕ੍ਰਾਈਮ ਤਾਂ ਹੋਇਆ ਨਾ।
ਦੂਜੀ ਗੱਲ, ਕੱਲਾ ਇਹ ਕ੍ਰਾਈਮ ਨਹੀਂ ਹੋਇਆ, ਸਤਾਰਾਂ ਸਾਲ ਦੀ ਕੁੜੀ ਨਾਲ ਸੁਮਿਤਰਾ ਨਾਲ ਵਿਆਹ ਕਰਾਇਆ ਔਰ ਇਹਦਾ ਪੂਰਾ ਪਰਿਵਾਰ ਉਸ ਦੇ ਵਿੱਚ ਇਨਵੋਲਵ ਹੈ, ਉਹ ਕ੍ਰਾਈਮ ਹੋਇਆ ਨਾ। ਉਸ ਜਨਾਨੀ ਨੂੰ ਸਤਾਰਾਂ ਸਾਲ ਦੇ ਬੱਚੇ ਨਾਲ ਵਿਆਹ ਕਰਾ ਕੇ ਇਹਨੇ ਬੱਚੇ ਜੰਮੇ, ਫਿਰ ਉਸ ਤੋਂ ਬਾਅਦ ਇਹਦੇ ਪਾਇਲ ਨਾਲ ਕਿਉਂ ਕਿਉਂ ਵਿਆਹ ਕਰਾਇਆ? ਮੈਨੂੰ ਸਿਰਫ ਆਪਣੀ ਡਿਵੋਰਸ ਦੀ ਡੇਟ ਦੇ ਦੇਵੇ। ਲੈ, ਮੈਂ ਕਹਿੰਦਾ ਸੁਮਿਤਰਾ ਨਾਲ ਜਦੋਂ ਇਹਦਾ ਵਿਆਹ ਹੋਇਆ ਸੀ, ਇੱਕ ਸੁਮਿਤਰਾ ਦੇ ਵਿਆਹ ਦੀ ਡੇਟ, ਇੱਕ ਸੁਮਿਤਰਾ ਦਾ ਡੇਟ ਮੈਂ ਕੋਰਟ 'ਚ ਮੰਗਿਆ। ਮੈਂ ਜੋ ਬੋਲ ਰਿਹਾ, ਮੈਂ ਕੋਰਟ ਦੇ ਵਿੱਚ ਇਨ ਰਿਟਨ 'ਚ ਮੰਗਿਆ ਇਸ ਤੋਂ ਔਰ ਇਹਦੇ ਪਰਿਵਾਰ ਤੋਂ ਵੀ ਇਹ ਆਪਣੀ ਡੇਟ ਆਫ ਬਰਥ ਦੇਵੇ, ਇਹ ਆਪਣੀ ਮੈਰਿਜ ਦੀ ਡੇਟ ਦੇਵੇ, ਸੁਮਿਤਰਾ ਦੀ ਡੇਟ ਆਫ ਬਰਥ ਦੇਵੇ, ਤੇ ਜਿਹੜਾ ਪਾਇਲ ਮਲਿਕ ਨਾਲ ਜੇ ਇਹਦਾ ਡਿਵੋਰਸ ਹੈ ਜਾਂ ਇਹਦਾ ਸੁਮਿਤਰਾ ਨਾਲ ਡਿਵੋਰਸ ਹੈ ਜਾਂ ਕ੍ਰਿਤਿਕਾ ਨਾਲ ਡਿਵੋਰਸ ਹੈ ਜਾਂ ਇਹਦੀ ਮੈਰਿਜ ਹੈ ਤਿੰਨਾਂ ਨਾਲ, ਉਹ ਤਿੰਨਾਂ ਦੀਆਂ ਡੇਟਸ ਦੇ ਦੇਵੇ, ਅਫੀਸ਼ੀਅਲ ਡਾਕੂਮੈਂਟ ਦੇਵੇ, ਓਰੀਜਨਲ ਡਾਕੂਮੈਂਟ ਦੇਵੇ। ਉਹਦੇ ਬਾਅਦ ਮੈਂ ਕੋਈ ਜੱਜ ਨਹੀਂ ਹੈਗਾ, ਮੈਂ ਜੱਜ ਸਾਹਿਬ ਦੇ ਅੱਗੇ ਉਹ ਪੇਸ਼ ਕਰ ਦੇਵੇ ਆਪਣਾ, ਇਹ ਬਰੀ ਹੋ ਜਾਊਗਾ। ਗੱਲ ਤਾਂ ਆਪਾਂ ਆਪਾਂ ਕੋਰਟ ਕਿਉਂ ਜਾਂਦੇ ਆ, ਆਪਾਂ ਪੁਲਿਸ ਕਿਉਂ ਜਾਂਦੇ ਆ? ਡਿਸਾਈਡ ਜੱਜ ਸਾਹਿਬ ਨੇ ਕਰਨਾ ਹੈ। ਇਹਨੇ ਆਪਣਾ ਐਵੀਡੈਂਸ ਦੇਣਾ, ਦੇ ਦੇਵੇ, ਇਹ 'ਚ ਕੋਈ ਲੜਾਈ ਹੋਈ ਨਹੀਂ ਸਾਡੀ।
ਪਰ ਆਖਰ ਅ, ਜੇ ਕਹੀਏ ਕਿ ਅ, ਗੱਲ ਇਹ ਹੈ, ਆਖਰ ਨਿਬੜੂ ਕਿੱਥੇ? ਕਿਉਂਕਿ ਦੇਖੋ, ਧਾਰਮਿਕ ਤੌਰ ਤੇ ਤਾਂ ਇਹ ਦੇਖਿਆ ਜਾਵੇ, ਉਦੋਂ ਬਾਅਦ ਦੇ ਵਿੱਚ ਜਿੰਨੇ ਪ- ਪ- ਸ਼ੰਕਰਾਚਾਰਿਆ ਨੇ ਕਈ ਉਹਨਾਂ ਕੋਲ ਵੀ ਅ, ਜਾ ਕੇ ਉੱਥੇ ਸੇਵਾ ਵੀ ਕਰੀ, ਭਾਵੁਕ ਵੀ ਹੋਏ, ਸਭ ਕੁਝ ਹੋਏ। ਅ, ਦਵਿੰਦਰ ਰਾਜਪੂਤ ਕਦੋਂ ਸੈਟੀਸਫਾਈ ਹੋਣਗੇ ਕਿ ਹਾਂ, ਕੋਰਟ ਕੱਲ੍ਹ ਨੂੰ ਫਾਈਨਲ ਡਿਸੀਜਨ ਲਏਗਾ ਫੇਰ, ਜਾਂ ਤੁਹਾਨੂੰ ਅ, ਹਜੇ ਵੀ ਲੱਗਦਾ ਵੀ ਜੋ ਚੀਜ਼ਾਂ ਨਹੀਂ ਸਾਹਮਣੇ ਆਈਆਂ ਹੈਗੀਆਂ ਆਉਣੀਆਂ ਚਾਹੀਦੀਆਂ? ਹਜੇ ਵੀ ਕੀ ਕੋਈ ਅਜਿਹੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਲੱਗਦੀਆਂ ਵੀ ਸਾਹਮਣੇ ਨਹੀਂ ਆਈਆਂ?
ਕਾਲੀ ਮਾਤਾ ਜੀ ਦੇ ਮੰਦਿਰ ਦੁਬਾਰਾ ਚਲੇ ਜਾਵੇ, ਸਾਡੇ ਪਿਛ ਆਪਣੇ ਜਿਹੜੇ ਉੱਥੇ ਭਵਨੇਸ਼ਵਰੀ ਨੰਦਗਿਰੀ ਜੀ ਹੈ, ਸਾਡੇ ਗੁਰੂ ਜੀ ਨੇ, ਗੁਰੂ ਮਾਤਾ ਜੀ, ਦੀਦੀ ਜੀ ਹੈ, ਉਹਨਾਂ ਨੂੰ ਜਾ ਕੇ ਦੱਸੇ ਜੀ ਮੈਂ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕੀਤਾ ਸੀਗਾ ਟੀਕੇ ਲਗਾ ਕੇ, ਔਰ ਮੇਰੀ ਘਰ ਵਾਲੀਆਂ ਨੇ ਡਰੱਗਸ ਦੇ ਟੀਕੇ ਲਾਏ ਸੀ, ਔਰ ਮੈਂ ਸਤਾਰਾਂ ਸਾਲ ਦੀ ਕੁੜੀ ਦੇ ਨਾਲ ਵਿਆਹ ਕਰਾ ਕੇ ਉਸ ਤੋਂ ਬਾਅਦ ਉਸੀ ਵਿਆਹ ਦੇ ਦੌਰਾਨ ਮੈਂ ਪਾਇਲ ਨਾਲ ਵਿਆਹ ਕੀਤਾ, ਔਰ ਦੁਬਾਰਾ ਮਾਫੀ ਇੱਕ ਵਾਰ ਹੋਰ ਮੰਗ ਲਵੇ ਔਰ ਸ਼ੰਕਰਾਚਾਰਿਆ ਜੀ ਨੂੰ ਵੀ ਇਹ ਗੱਲ ਦੱਸੀ ਜਾਵੇ। ਮੈਂ ਦੇਖਦਾ ਜੇ ਕਰੋ ਇਹਨਾਂ ਨੂੰ ਮਾਫੀ ਦਿੰਦੇ ਆ, ਮਾਫੀ ਦੇ ਦੇਣ। ਸ਼ੰਕਰਾਚਾਰਿਆ ਜੀ ਗਿਆਰਾਂ ਸਾਲ ਦੀ ਕੁੜੀ ਦਾ ਰੇਪ ਕਰਨ ਵਾਲੇ ਨੂੰ ਔਰ ਸਤਾਰਾਂ ਸਾਲ ਦੀ ਸੁਮਿਤਰਾ ਨੂੰ ਵਿਆਹ ਦੇ ਵਿੱਚ ਝਾਂਸੇ 'ਚ ਫਸਾ ਕੇ, ਮੈਂ ਹੁਣ ਲੀਗਲ ਲੈਂਗੁਏਜ ਬੋਲੂੰਗਾ ਤਾਂ ਇਸ਼ੂ ਬਣ ਜਾਏਗਾ, ਮੈਂ ਇਸ਼ੂ ਬਣਾਉਣਾ ਨਹੀਂ ਚਾਹੁੰਦਾ। ਸਤਾਰਾਂ ਸਾਲ ਦੇ ਬੱਚੇ ਨਾਲ ਵਿਆਹ ਕਰਾ ਕੇ ਜਵਾਕ ਜੰਮ ਕੇ ਦੱਸੇ ਸ਼ੰਕਰਾਚਾਰਿਆ ਜੀ ਨੂੰ, ਦੱਸੇ ਸਾਡੇ ਗੁਰੂ ਜੀ ਨੂੰ, ਜੇ ਉਹ ਮਾਫੀ ਦਿੰਦੇ ਆ ਤਾਂ ਦੇਖਦੇ ਆ, ਬਾਕੀ ਕੋਰਟ ਦਾ ਫੈਸਲਾ ਕੋਰਟ 'ਚ ਹੋਊਗਾ।
ਲਾਸਟ ਸਵਾਲ ਹੈ ਮੇਰਾ ਕਿ ਅ, ਇੱਥੋਂ ਤੱਕ ਵੀ ਗੱਲਾਂ ਆਈਆਂ ਕਿ ਅ, ਸ- ਅ, ਸਿਰਫ ਕਿਉਂਕਿ ਅਰਮਾਨ ਮਲਿਕ ਨੂੰ ਲੈ ਕੇ ਜਾਂ ਇਸ ਫੈਮਿਲੀ ਨੂੰ ਲੈ ਕੇ ਕੋਈ ਗੱਲ ਕਰਦਾ ਤਾਂ ਆਖਰ ਕਿਤੇ ਨਾ ਕਿਤੇ ਫੇਮ ਕਰਕੇ ਉਹ ਕਰਦਾ। ਦਵਿੰਦਰ ਰਾਜਪੂਤ ਨੂੰ ਹੈ ਫੇਮ ਦਾ?
ਸਰ, ਨਾ ਤਾਂ ਮੇਰਾ ਕੋਈ ਐਸਾ ਕੋਈ ਅਕਾਊਂਟ ਹੈ ਫੇਸਬੁੱਕ ਦਾ, ਨਾ ਮੇਰਾ ਕੋਈ YouTube account ਹੈ, ਨਾ ਮੇਰਾ Instagram account ਹੈ, ਨਾ Snapchat account ਹੈ। ਮੈਨੂੰ ਕੋਈ ਵਿਊਜ਼ ਨਹੀਂ ਚਾਹੀਦੇ, ਮੈਨੂੰ ਕੋਈ ਟੀ ਆਰ ਪੀ ਨਹੀਂ ਚਾਹੀਦੀ, ਮੈਨੂੰ ਕੋਈ ਪੈਸਾ ਨਹੀਂ ਦਿੱਤਾ ਜਾਂਦਾ, ਠੀਕ ਹੈ ਨਾ? ਮੈਨੂੰ ਕੋਈ ਲੋੜ ਨਹੀਂ ਹੈ ਇਸ ਚੀਜ਼ਾਂ ਦੀ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ, ਕਈ ਦਿਮਾਗ ਕਈ ਲੋਕਾਂ ਦੇ ਦਿਮਾਗ 'ਚ ਐਸਾ ਹੋਊਗਾ ਵੀ ਮੈਂ ਫੇਮ ਲਈ ਜਾਂ ਪੈਸੇ ਲਈ ਜਾਂ ਕੋਈ ਐਸੇ ਬੈਨੀਫਿਟ ਲਈ ਕਰ ਦਿੰਦਾ, ਤਾਂ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਜਿੰਨੀ ਜਾਇਦਾਦ ਹੈ ਜਾਂ ਜੋ ਮੇਰੀ ਹੈਸੀਅਤ ਪਟਿਆਲੇ 'ਚ ਹੈ, ਦੋ ਵਾਰ ਮੈਂ ਇੱਕ ਵਾਰ ਐਮ ਪੀ ਇਲੈਕਸ਼ਨ ਲੜ ਚੁੱਕਿਆ ਪਟਿਆਲੇ ਤੋਂ, ਇੱਕ ਵਾਰ ਐਮ ਐਲ ਏ ਇਲੈਕਸ਼ਨ ਲੜ ਚੁੱਕਿਆ। ਮੇਰੀ ਜਾਇਦਾਦ, ਮੇਰੇ ਰਸੂਖ ਬਾਰੇ, ਮੇਰੇ ਅ, ਖਾਨਦਾਨ ਬਾਰੇ ਸਾਰੇ ਪਟਿਆਲੇ ਨੂੰ, ਅੱਧੇ Punjab ਨੂੰ ਪਤਾ ਹੈ। ਮੈਂ ਇਹਦੇ ਵਰਗਾ ਨਹੀਂ ਹੈਗਾ ਵੀ ਜੋ ਇਹ ਕਰਕੇ ਇਹਨੇ ਪੈਸਾ ਕਮਾਇਆ। ਅਸੀਂ ਖਾਨਦਾਨੀ ਬੰਦੇ ਆ, ਤਾਂ ਇਹੋ ਜਿਹੇ ਬੰਦੇ ਸਾਡੇ, ਹੁਣ ਮੈਂ ਕੁਛ ਗੱਲਾਂ ਬੋਲ ਨਹੀਂ ਸਕਦਾ, ਫਿਰ ਇਸ਼ੂ ਬਣ ਜਾਏਗਾ, ਹੈ ਨਾ? ਤਾਂ ਮੈਨੂੰ ਕੋਈ ਲੋੜ ਨਹੀਂ ਹੈ ਟੀ ਆਰ ਪੀ ਦੀ, ਮੈਨੂੰ ਕੋਈ ਲੋੜ ਨਹੀਂ ਹੈ ਇਹਦੇ ਇਹਨੂੰ ਕੋਈ ਸੀਨ, ਇਹਨੂੰ ਬੜਾ ਵੱਡਾ ਹੀਰੋ ਬਣਾਉਣ ਦੀ। ਇਹ ਕੁਛ ਵੀ ਨਹੀਂ ਹੈ। ਇਹ ਦਿਹਾੜੀ ਕਰਦਾ ਹੁੰਦਾ ਸੀ ਰਾਜ ਮਿਸਤਰੀ ਦੇ ਨਾਲ, ਰਾਜ ਮਿਸਤਰੀ ਦੇ ਨਾਲ ਦਿਹਾੜੀ ਕਰਦਾ ਕਰਦਾ ਹੁਣ ਇਹਦੇ ਫੰਡ ਕਿੱਥੋਂ ਆਏ? ਮੈਂ ਇਨਕਮ ਟੈਕਸ ਕਮਿਸ਼ਨਰ ਨੂੰ ਇਹਦੀ ਕੰਪਲੇਂਟ ਕੀਤੀ ਹੈ, ਮੈਂ ਐਕਸਾਈਜ਼ ਡਿਪਾਰਟਮੈਂਟ ਨੂੰ ਕੰਪਲੇਂਟ ਕੀਤੀ ਹੈ, ਮੈਂ ਮਹਿਲਾ ਕਮਿਸ਼ਨ 'ਚ ਇਹਦੀ ਕੰਪਲੇਂਟ ਕੀਤੀ ਹੈ, ਮੈਂ ਜਿਹੜੇ ਬੱਚਿਆਂ ਦਾ ਡਿਪਾਰਟਮੈਂਟ ਹੈ, ਚਾਈਲਡ ਪ੍ਰੋਟੈਕਸ਼ਨ ਹੈ, ਉੱਥੇ ਕੀਤੀ ਹੈ ਕੰਪਲੇਂਟ। ਦੁਨੀਆ ਦਾ ਕੀ, ਪੂਰੇ ਇੰਡੀਆ ਦਾ ਕੋਈ ਐਸਾ ਡਿਪਾਰਟਮੈਂਟ ਨਹੀਂ ਹੋਊਗਾ ਜਿੱਥੇ ਮੈਂ ਇਹਦਾ ਐਵੀਡੈਂਸ ਨਹੀਂ ਦਿੱਤਾ। ਮੇਰੇ ਇਹਦੀ ਪੂਰੀ ਕੁੰਡਲੀ ਬਣਾਈ ਬੈਠਾ ਮੈਂ, ਕੁੰਡਲੀ। ਇਹਦੇ ਕੋਲ ਵੀ, ਇਹ ਭੁੱਲ ਚੁੱਕਿਆ ਉਹ ਕ੍ਰਾਈਮ ਕਰਕੇ, ਮਗਰ ਉਹਦਾ ਦਾ ਰਿਕਾਰਡ ਮੇਰੇ ਕੋਲ ਹੈਗਾ ਹੈ, ਜਿਹੜਾ ਕਿ ਮੈਂ ਮਾਨਯੋਗ ਅਦਾਲਤ 'ਚ ਰੱਖੂੰਗਾ ਸਿਰਫ।
ਚਲੋ ਖੈਰ ਦੇਖੀਏ, ਕਿਉਂਕਿ ਅ, ਜਦੋਂ ਕੋਰਟ ਦੇ ਵਿੱਚ ਮਾਮਲਾ ਤਾਂ ਲਾਜ਼ਮੀ ਜਿਹੀ ਗੱਲ ਹੈ, ਕਿਉਂਕਿ ਸਵਾਲ ਬਹੁਤ ਸਾਰੇ ਨੇ ਤੇ ਨਾਲ ਹੀ ਅ, ਅਰਮਾਨ ਮਲਿਕ ਵੀ ਜਿਵੇਂ ਕਈ ਚੀਜ਼ਾਂ ਨੂੰ ਲੈ ਕੇ ਜਵਾਬ ਦਿੰਦੇ ਨਜ਼ਰ ਆਉਂਦੇ ਨੇ, ਤਾਂ ਸਵਾਲ ਇਹ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡ ਕਰਦਾ, ਜਿਵੇਂ ਵਕੀਲ ਸਾਹਿਬ ਨੂੰ ਵੀ ਪੁੱਛਿਆ ਹੈ ਵੀ ਜਦੋਂ ਮਾਫੀ ਹੋ ਗਈ ਤਾਂ ਫਿਰ ਆਖਰ ਸਵਾਲ ਕਿਉਂ? ਤੇ ਦੂਜੇ ਪਾਸੇ ਵਕੀਲਾਂ ਦਾ ਇਹ ਗੱਲ ਕਹਿਣਾ ਹੈ ਕਿ ਅਸੀਂ ਕਾਨੂੰਨ ਦੇ ਦਾਇਰੇ ਦੇ ਹੇਠ ਜੱਜ ਸਾਹਿਬਾਨ ਜੋ ਫੈਸਲਾ ਕਰਨਗੇ ਸਾਨੂੰ ਮਨਜ਼ੂਰ ਹੋਊਗਾ, ਉਹਦੇ 'ਚ ਭਾਵੇਂ ਅ, ਅਰਮਾਨ ਮਲਿਕ ਨੂੰ ਲੈ ਕੇ ਅੱਗੇ ਅ, ਕਿਤੇ ਨਾ ਕਿਤੇ ਪਰੇਸ਼ਾਨੀਆਂ ਵਧਣ, ਚਾਹੇ ਫਿਰ ਉਹਨਾਂ ਨੂੰ ਕੋਈ ਬਰੀ ਕਰ ਦੇ। ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸੁਮੀਤ ਸਿੰਘ, Rozana spokesman tv, Chandigarh.